ਵਿਦੇਸ਼ੀ ਪੰਛੀਆਂ ਦੀ ਆਮਦ ਦੇ ਨਾਲ Keshopur Chhamb, ਜੋ ਕਿ ਵਿਦੇਸ਼ੀ ਪੰਛੀਆਂ ਦੀ ਆਮਦ ਦੇ ਨਾਲ ਮਸ਼ਹੂਰ ਹੈ, ਇਸ ਸਰਦੀਆਂ ਸ਼ੁਰੂ ਹੁੰਦਿਆਂ ਹੀ ਹਜ਼ਾਰਾਂ ਮੀਲ ਲੰਮੀ ਉਡਾਰੀ ਭਰ ਕੇ ਵਿਦੇਸ਼ਾਂ 'ਚੋਂ ਪੰਛੀ ਆਉਣੇ ਸ਼ੁਰੂ ਹੋ ਗਏ ਨੇ। ਦਰਅਸਲ ਕੁਝ ਦੇਸ਼ਾਂ ਦੇ ਵਿੱਚ ਇੰਨੀ ਬਰਫ਼ ਪੈਣੀ ਸ਼ੁਰੂ ਹੋ ਜਾਂਦੀ ਹੈ, ਇਸ ਕਰਕੇ ਮੌਸਮ ਤੇ ਖੁਰਾਕ ਬੱਚਿਆਂ ਦੇ ਅਨੁਕੂਲ ਨਹੀਂ ਰਹਿੰਦੇ। ਇਸੇ ਦੇ ਚਲਦੇ ਉਹ ਆਪਣੇ ਰਾਹ ਲਾਇਕ ਮੌਸਮ ਅਤੇ ਖੁਰਾਕ ਦੀ ਭਾਲ ਦੇ ਲਈ ਹਜ਼ਾਰਾਂ ਮੀਲ ਲੰਮੀ ਉਡਾਰੀ ਭਰਦੇ ਨੇ। Keshopur Chhamb, ਜੋ ਕਿ ਕੁਦਰਤੀ ਤੌਰ ਤੇ 811 ਏਕੜ ਦੇ ਵਿੱਚ ਫੈਲੀ ਹੋਈ ਹੈ, ਸਰਦੀਆਂ ਸ਼ੁਰੂ ਹੁੰਦਿਆਂ ਇੱਥੇ ਵਿਦੇਸ਼ੀ ਪੰਛੀਆਂ ਦੀ ਆਮਦ ਕਾਰਨ ਰੌਣਕਾਂ ਸ਼ੁਰੂ ਹੋ ਜਾਂਦੀਆਂ ਨੇ। ਵਾਤਾਵਰਨ ਦੇ ਵਿੱਚ ਚਾਰੋਂ ਪਾਸੇ ਪੰਛੀਆਂ ਦੀ ਚਹਿਚਹਾਹਟ ਸੁਣਾਈ ਦਿੰਦੀ ਹੈ ਤੇ ਸਰਦੀਆਂ ਦੀ ਸ਼ੁਰੂਆਤ ਦੇ ਵਿੱਚ ਹੀ ਹੁਣ ਤੱਕ 2500 ਦੇ ਕਰੀਬ ਵਿਦੇਸ਼ੀ ਵੱਖ-ਵੱਖ ਕਿਸਮਾਂ ਦੇ ਪੰਛੀ ਆ ਚੁੱਕੇ ਨੇ ਤੇ ਉਮੀਦ ਜਤਾਈ ਜਾ ਰਹੀ ਕਿ ਇੱਕ ਮਹੀਨੇ ਤੱਕ 20,000 ਦੇ ਕਰੀਬ ਪੰਛੀ ਪਹੁੰਚ ਜਾਣਗੇ ਤੇ ਉਸ ਵੇਲੇ ਇੱਥੇ ਭਰਪੂਰ ਰੌਣਕਾਂ ਵੇਖਣ ਨੂੰ ਮਿਲਣਗੀਆਂ।
ਮੈਂ ਸਰ ਫੋਰੈਸਟ ਗਾਰਡ ਇੱਥੇ ਮਨਵੀਰ ਸਿੰਘ, ਤੇ ਇਹ ਜਿਹੜੀ ਆ ਪੰਜ ਪਿੰਡਾਂ ਦੀ ਪੰਚਾਇਤ ਆ। ਟੋਟਲ ਇਹਦਾ ਰਕਬਾ 811 ਏਕੜ ਆ। ਇੱਥੇ ਜੋ ਹੈ ਸਭ ਨੈਚੁਰਲ ਆ, ਕੋਈ ਇਹ 'ਚ ਆਰਟੀਫਿਸ਼ੀਅਲ ਨਹੀਂ ਆ। ਨੈਚੁਰਲ ਵਾਟਰ ਆ ਇੱਥੇ। ਬਾਰਿਸ਼ ਦਾ ਜਾਂ ਹੋਰ ਓਵਰਫਲੋ ਜੋ ਬਾਰਿਸ਼ ਦਾ ਪਿੰਡਾਂ ਤੋਂ ਹੁੰਦਾ, ਉਹ ਆ ਕੇ ਇੱਥੇ ਹੋ ਜਾਂਦਾ। ਇੱਥੇ ਮਾਈਗ੍ਰੇਟਿਡ ਬਰਡਸ ਆਉਂਦੇ ਆ। ਹਜੇ ਤੱਕ ਸਰ ਇਹਦੀ ਗਿਣਤੀ 2000 ਤੋਂ 2500 ਦੇ ਵਿੱਚ ਆ, ਤੇ ਪੰਛੀਆਂ ਦੀ ਗਿਣਤੀ ਉੱਦਾਂ 15,000 ਪਲੱਸ ਹੋ ਜਾਂਦੀ ਆ, ਜੋ ਪਿਛਲੀ ਰਿਪੋਰਟ ਦੇ ਹਿਸਾਬ ਨਾਲ ਆ। ਤੇ ਕੋਈ 100 ਪਲੱਸ ਸਪੀਸੀਜ਼ ਹੋ ਜਾਂਦੀਆਂ ਨੋਰਮਲ ਇੱਥੇ। ਇਹ ਤੋਂ ਵੱਧ ਹੀ ਸਪੀਸੀਜ਼ ਹੁਣ ਘੱਟ ਨਹੀਂ ਹੋਣਗੀਆਂ। ਕੁਝ ਪੰਛੀ ਇੱਥੇ ਰੁਕ ਜਾਂਦੇ ਆ, ਕੁਝ ਮਤਲਬ ਜਿੱਦਾਂ ਇੱਥੇ ਵਿਜ਼ਿਟ ਕਰਕੇ ਸ਼ਾਲਾ ਪੱਤਨ ਚੱਲ ਜਾਂਦੇ ਆ, ਕੁਝ ਉੱਥੇ ਮਰਾੜੇ ਪੱਤਨ ਤੇ ਚੱਲ ਜਾਂਦੇ ਆ। ਕਾਫੀ ਸਰ ਮਾਈਗ੍ਰੇਟਿਡ ਬਰਡਸ, ਜਿੱਦਾਂ ਸਪੋਟ ਬਿਲਡ ਡੱਕ, ਗਲੋਸਰੀ ਆਈਬੀਸ, ਹੋਰ ਜਿੱਦਾਂ ਸਾਰਸ ਕ੍ਰੇਨ ਇੱਥੇ ਪੇਅਰ ਆ, ਉਹ ਪੱਕਾ ਹੀ ਰਹਿਣ ਡਿਆ, ਦੋ ਪੇਅਰ ਹੋ ਗਏ ਆ। ਉਹ ਇੱਥੇ ਆਸਟ੍ਰੇਲੀਆ ਤੋਂ ਆਇਆ ਸੀ, ਉਹ ਇੱਥੇ ਹੀ ਰਹਿਣ ਲੱਗ ਪਿਆ। ਯਾਤਰੀ ਸਰ ਜਿੱਦਾਂ ਸਕੂਲ ਦੇ ਬੱਚੇ ਆਉਂਦੇ ਆ, ਆਪਣੇ ਕੋਲ ਕਮਿਊਨਿਟੀ ਹਾਲ ਆ, ਉੱਥੇ ਅਸੀਂ ਆਡੀਟੋਰੀਅਮ 'ਚ ਉਹਨਾਂ ਨੂੰ ਬਿਠਾ ਕੇ ਸਲਾਈਡ ਵਗੈਰਾ ਚਲਾ ਕੇ ਉਹਨਾਂ ਨੂੰ ਪੰਛੀਆਂ ਬਾਰੇ ਦੱਸੀਦਾ। ਅੰਦਰ ਸਾਡੇ ਕੋਲ ਉੱਥੇ ਲੱਗੇ ਆ ਪੰਛੀਆਂ ਦੀਆਂ ਫੋਟੋਆਂ, ਬੱਚੇ ਉਹ ਤੋਂ ਅਵੇਅਰ ਹੁੰਦੇ ਆ। ਫਿਰ ਉਹ ਕੰਟੀਨ ਵਗੈਰਾ, ਉੱਥੇ ਬਹਿ ਕੇ ਆਪਣਾ ਉਹ ਬ੍ਰੇਕਫਾਸਟ ਜਾਂ ਲੰਚ ਵਗੈਰਾ ਲੈ ਸਕਦੇ ਆ। ਤੇ ਕਈ ਵਾਰ ਅਸੀਂ ਅਵੇਅਰਨੈਸ ਪ੍ਰੋਗਰਾਮ ਕਰੀਦਾ, ਅਸੀਂ ਸਕੂਲਾਂ ਦੇ ਬੱਚਿਆਂ ਨੂੰ ਇਨਵਾਈਟ ਕਰੀਦਾ, ਫਿਰ ਅਸੀਂ ਉਹਨਾਂ ਨੂੰ ਬ੍ਰੇਕਫਾਸਟ ਵਗੈਰਾ ਪ੍ਰੋਵਾਈਡ ਕਰੀਦਾ। ਫਿਰ ਬੱਚਿਆਂ ਨੂੰ ਬਾਹਰ ਇੱਥੇ ਵਿਜ਼ਿਟ ਕਰਾਉਣ ਲਈ ਇੱਥੇ ਵਾਚ ਟਾਵਰ ਬਣਿਆ ਆ। ਵਾਚ ਟਾਵਰ 'ਤੇ ਬਿਠਾ ਕੇ ਅਸੀਂ ਉਹਨਾਂ ਨੂੰ ਦੂਰਬੀਨ ਵਗੈਰਾ ਦੇ ਕੇ ਵਾਇਸ ਵਨ ਵਨ ਬੱਚੇ ਨੂੰ, ਤੇ ਫਿਰ ਉਹ ਮਤਲਬ ਵਧੀਆ ਵੇਖ। ਉਹਦੇ ਲਈ ਉਹੀ ਤੁਹਾਨੂੰ ਦੱਸਿਆ ਨਾ, ਉੱਥੇ ਅੰਦਰ ਹੀ ਪਹਿਲਾਂ ਉਹਨਾਂ ਨੂੰ ਦੱਸਿਆ ਜਾਂਦਾ ਕਿ ਇਹ ਪੰਛੀ ਜਿਹੜੇ ਮਾਈਗ੍ਰੇਟਿਡ ਆ, ਇਹਦਾ ਇਹ ਨਾਮ ਹੈ ਤੇ ਇਹ ਇਹਦੀ ਫੋਟੋ ਆ। ਫਿਰ ਉਹਨਾਂ ਨੂੰ ਇੱਥੇ ਆ ਕੇ ਮਤਲਬ ਫੀਲਡ ਵਿਜ਼ਿਟ ਕਰਾਇਆ ਜਾਂਦਾ ਹੈ। ਸਰ ਜ਼ਿਆਦਾ ਨੈਚੁਰਲ ਹੀ ਆ, ਫਿਸ਼ਿੰਗ ਵਗੈਰਾ ਇੱਥੇ ਪੰਛੀ ਖਾਂਦੇ ਆ। ਜਿਹੜੇ ਦੂਸਰੇ ਆ, ਉਹ ਪੰਛੀ ਇੱਦਾਂ ਹੈ ਕਿ ਮੋਰਨਿੰਗ ਚਲੇ ਜਾਂਦੇ ਆ, ਫੀਡ ਲੈ ਕੇ ਈਵਨਿੰਗ ਫੇਰ ਵਾਪਸ ਆ ਜਾਂਦੇ ਆ। ਇਹ ਸਰ ਜਿਹੜੇ ਪੰਛੀ ਹੈ ਜ਼ਿਆਦਾਤਰ ਮਾਈਗ੍ਰੇਟਿਡ ਆ। ਇਹਦੇ ਵਗੈਰਾ ਨਾ ਸਾਡੇ ਕੋਲ ਚੰਡੀਗੜ੍ਹ ਟੀਮ ਆਉਂਦੀ ਹੈ, ਜਦੋਂ ਅਸੀਂ ਪੰਛੀਆਂ ਦੀ ਕਾਊਂਟਿੰਗ ਕਰੀਦਾ, ਉਹ ਫਿਰ ਕਾਊਂਟ ਇਕੱਲੇ ਇਕੱਲੇ ਪੰਛੀ ਨੂੰ ਕਾਊਂਟ ਕਰਦੇ ਆ ਕਿ ਇਹ ਪੰਛੀ ਉਹ ਸਾਈਡ ਤੋਂ ਆਇਆ ਤੇ ਇੰਨੇ ਪੰਛੀ ਹੋ ਗਏ ਆ। ਇਹਦੇ ਵਗੈਰਾ ਤਿੰਨ ਚਾਰ ਉਹਦੇ ਸਰਵੇ ਹੁੰਦੇ ਆ, ਫਿਰ ਉਹ ਸਟੇ ਕਰਦੇ ਆ।
ਤੇ ਤਕਰੀਬਨ ਸਾਰੇ ਪੰਛੀ ਸਰ ਇੱਥੇ ਆ ਕੇ ਜ਼ਿਆਦਾ ਇੱਥੇ ਹੀ ਰੁਕਦੇ ਆ। ਛਾਲਾ ਪੱਤਨ ਥੋੜੇ ਇੱਥੋਂ ਕੁਝ ਛਾਲਾ ਪੱਤਨ ਚੱਲ ਜਾਂਦੇ ਆ, ਕੁਝ ਉੱਥੇ ਚੱਲ ਜਾਂਦੇ ਆ। ਜੀ ਸਰ, ਇਦਾਂ ਦਾ ਇੱਕ ਸਾਰਸ ਕਰੇਨ ਦਾ ਪੇਅਰ ਆ, ਉਹ ਕਾਫੀ 4-5 ਸਾਲਾਂ ਤੋਂ ਉੱਥੇ ਰਹਿ ਰਿਹਾ। ਉਹ ਆਸਟ੍ਰੇਲੀਆ ਤੋਂ ਆਇਆ ਸੀ, ਹੁਣ ਇੱਥੇ ਹੀ ਸਟੇ ਕਰਨ ਡਿਆ ਆ। ਹੁਣ ਉਹਦੀ ਅੱਗੇ ਫੈਮਿਲੀ ਵੀ ਵੱਧ ਗਈ ਆ ਤੇ ਉਹ ਦੋ ਪੇਅਰ ਹੋ ਗਿਆ, ਮਤਲਬ ਟੋਟਲ 4 ਹੋ ਗਏ ਆ ਸਾਰਸ ਕਰੇਨ ਦੇ। ਤੇ ਉਹ ਜ਼ਿਆਦਾਤਰ ਇੱਥੇ ਡਾਲੇ ਵਾਲੇ ਤਲਾਅ 'ਚ ਹੀ ਹੁੰਦਾ ਆ, ਕਈ ਵਾਰ ਇੱਥੋਂ ਛਾਲਾ ਪੱਤਨ ਵੀ ਚੱਲ ਜਾਂਦਾ। ਯਾਤਰੀ ਸਰ ਆਉਂਦੇ ਆ, ਉਹਨਾਂ ਨੂੰ ਮੇਨ ਇਹੀ ਮੈਸੇਜ ਆ ਕਿ ਆ ਕੇ ਇੱਥੇ ਮਤਲਬ ਪਲਾਸਟਿਕ ਦਾ ਯੂਸ ਨਾ ਕਰਨ, ਕਿਉਂਕਿ ਇਹ ਨੈਚੁਰਲ ਆ ਸੋਰਸ ਤੇ ਪੰਛੀਆਂ ਨੂੰ ਇਹਦੇ ਨਾਲ ਡਿਸਟਰਬੈਂਸ ਹੁੰਦੀ ਹੈ, ਜਿੱਦਾਂ ਪੈਕਟ ਜਾਂ ਬੋਤਲ ਪਾਣੀ 'ਚ ਸੁੱਟ ਦਿੰਦੇ ਆ। ਬਾਕੀ ਬਹੁਤ ਵਧੀਆ, ਜਿੰਨੇ ਵੀ ਆਉਂਦੇ ਕੋਆਪਰੇਟ ਕਰਦੇ ਆ। ਬਸ ਇੱਕ ਇਹੀ ਮੈਸੇਜ ਆ ਕਿ ਆ ਕੇ ਇੱਥੇ ਕੋਸ਼ਿਸ਼ ਕਰਨ ਕਿ ਇੱਥੇ ਉਹ ਨਾ ਗੰਦਗੀ ਨਾ ਕਰਨ।
ਗੰਦਗੀ ਨਾ।